3, 4, 5, 6, 7, 8, 9, 10, 11,
ਬਹਿ ਕੇ ਮੇਰਾ ਵੀਰ।
12, 13, 14, 15,
14.5।
16, 17,
ਰਾਸੀ ਬੱਚਾ ਮਾਸਟਰ ਵੀਰ ਪਿੰਡ, ਜਿੰਦਰ ਵੀਰ ਪਿੰਡ ਦਾ ਚੱਲਦਾ ਹੋਵੇ।
18,
ਖਿਆਲ ਨਾਲ ਮੇਰਾ ਵੀਰ, ਪਿਆਰ ਨਾਲ, ਇੰਨਾ ਜ਼ੋਰ ਨਹੀਂ,
19,
ਪਿਆਰ ਨਾਲ ਕਾਈ ਕਰੋ। ਬਹੁਤ ਵਧੀਆ ਜੋੜੀ ਚੱਲਦੀ ਆ।
20,
ਉੱਪਰਲੇ ਪਾਸੇ ਇੰਦੀ ਸੁੰਨੜ ਕਮਲਜੀਤ ਸੁੰਨੜ ਮੀਕੇ ਜੜਿਆਲੀ ਦਾ ਬੱਚਾ ਚੱਲਦਾ ਹੋਵੇ।
21,
ਬਿੰਦਾ ਠੋਲਾ ਹੱਕਾ ਵਾ।
22, 23, 24, 25,
ਬਹਿ ਕੇ ਮੇਰਾ ਵੀਰ, ਬਹਿ ਕੇ।
26, 27,
ਨਾ ਮੇਰਾ ਵੀਰ, ਖਿਆਲ ਨਾਲੇ। ਬਹੁਤ ਵਧੀਆ ਜੋੜੀ ਚੱਲਦੀ।
28,
28 ਗੇੜੇ ਆ 2 ਮਿੰਟਾਂ ਦੇ।
29, 30, 31,
ਬਹਿ ਜਾ ਮੇਰਾ ਵੀਰ, ਬਹਿ ਕੇ।
32, 33, 34, 35,
ਬਹਿ ਕੇ, ਬਹਿ ਕੇ ਮੇਰਾ ਵੀਰ, ਪਿਆਰ ਨਾਲ, ਉਹਨਾਂ ਦਾ ਵੀ ਖਿਆਲ ਰੱਖਣਾ।
36,
ਬਹੁਤ ਵਧੀਆ ਜੋੜੀ ਚੱਲਦੀ ਆ।
37, 38, 39,
ਬੈਠ ਕੇ ਬਿੰਦੇ ਪਾ, ਬਹਿ ਜਾ ਮੇਰਾ ਵੀਰ।
40, 41,
41.25 ਜੀ 3 ਮਿੰਟਾਂ ਦੇ।
42, 43, 44, 45, 46,
ਬਹਿ ਜਾ, ਬਹਿ ਜਾ ਮੇਰਾ ਵੀਰੇ, ਗੇੜਾ ਲਗਾਤਾਰ ਨਹੀਂ ਖੜਨਾ, ਬੈਠ ਕੇ।
47, 48, 49, 50, 51,
76 ਨੰਬਰ ਪਰਮਿੰਦਰ ਸਿੰਘ ਬੀੜ ਬਾਂਸੀਆਂ, ਕਰ ਲਓ ਤਿਆਰੀ, ਜੋੜੀ ਲਾ ਕੇ ਲਿਆਓ ਬਈ।
52, 53,
85 ਵਾਲੇ ਖਿਆਲ ਰੱਖਿਓ, 84 ਘੱਟ ਹੋ ਗਈ ਆ।
54,
54.25, 4 ਮਿੰਟ,
55, 56,
ਖਿਆਲ ਨਾਲ ਬਈ।
57,
ਬਿੰਦੇ ਪਾ, ਹਰੇਕ ਗੇੜੇ ਨਹੀਂ ਮੇਰਾ ਵੀਰ ਆਉਂਦਾ, ਖਿਆਲ ਨਾਲ ਜਰਾ।
58, 59, 60, 61, 62,
ਨਾ ਬਾਹਰੋਂ ਸਾਰੇ ਨਹੀਂ ਬਈ।
63, 64,
76 ਨੰਬਰ ਜੋੜੀ ਲਾਗੇ ਕਰ ਲੋ। ਬਹਿ ਜਾ ਮੇਰਾ ਵੀਰ ਬੈਠ ਕੇ, ਬਿੰਦੇ ਪਾ ਬੈਠ ਕੇ ਵੇ।
65, 66, 67, 68, 69। ਲਾਸਟ ਗੇੜਾ ਜੀ, 70।
ਮਾਰੋ ਤਾੜੀਆਂ ਖੁੱਲ ਕੇ ਜਰਾ ਕਿ ਬਈ। ਬਹੁਤ ਵਧੀਆ ਜੋੜੀ ਚੱਲੀ ਆ। ਤੇ ਸਮਾਂ ਕਰੋ ਨੋਟ ਗੌਰ ਦੇ ਨਾਲ, 5 ਮਿੰਟ 15 ਸਕਿੰਟ 62 ਪੁਆਇੰਟ ਬਈ। 5:15 62 ਦਾ ਸਮਾਂ ਲੱਗਿਆ ਬਈ। ਮਾਸਟਰ ਵੀਰ ਪਿੰਡ, ਜਿੰਦਰ ਵੀਰ ਪਿੰਡ, ਇੰਦੀ ਸੁੰਨੜ ਕਮਲਜੀਤ ਸੁੰਨੜ ਮੀਕੇ ਜੰਡਿਆਲੀ ਦੀ ਜੋਗ ਚੱਲ ਕੇ ਹਟੀ ਆ। 5:15 62 ਦਾ ਸਮਾਂ ਲੱਗਿਆ ਜੀ, ਹਲੇ ਤੱਕ ਚੱਲੀਆਂ ਜੋਗਾਂ ਚੋਂ ਘੱਟ ਸਮਾਂ। ਬਈ ਜਿਨ੍ਹਾਂ ਦੀ ਐਕਟਿਵਾ ਦੀ ਚਾਬੀ ਗਵਾਚੀ ਆ, ਲੈ ਜਾਓ ਆਣ ਕੇ, ਚਾਬੀ ਮਿਲ ਗਈ ਆ ਜੀ।